ਸਤਿ ਸ਼੍ਰੀ ਅਕਾਲ ਜੀ। ਹੋਪ ਸੋ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜਿਹੜੇ ਭਾਰਤ ਵਿੱਚ ਵਿਦੇਸ਼ੀ ਯਾਤਰੀ ਆਏ ਸੀਗੇ ਹਨਾ, ਉਹਨਾਂ ਦੇ ਨਾਮ ਅਤੇ ਉਹ ਕਿਹਦੇ ਸ਼ਾਸਨ ਕਾਲ ਦੌਰਾਨ ਆਏ ਸੀਗੇ, ਉਸ ਬਾਰੇ ਪੜਾਂਗੇ, ਠੀਕ ਹੈ ਜੀ। ਛੋਟੀ ਜਿਹੀ ਵੀਡੀਓ ਹੋਏਗੀ, ਪਰ ਇਹ ਜਿਹੜੀ ਵੀਡੀਓ ਇਹ ਐਗਜ਼ਾਮ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਹੋਏਗੀ, ਕਿਉਂਕਿ ਹਰ ਇੱਕ ਐਗਜ਼ਾਮ ਵਿੱਚ ਇੱਥੋਂ ਇੱਕ ਤੋਂ ਦੋ ਕੁਐਸਚਨ ਜ਼ਰੂਰ ਬਣ ਜਾਂਦੇ ਆ, ਠੀਕ ਹੈ ਜੀ। ਪਹਿਲਾ ਜਿਹੜਾ ਯਾਤਰੀ ਸੀਗਾ ਜੀ ਇਬਨ ਬਤੂਤਾ, ਇਹ ਆਇਆ ਸੀਗਾ ਜੀ ਮੁਹੰਮਦ ਬਿਨ ਤੁਗਲਕ ਦੇ ਸ਼ਾਸਨ ਕਾਲ ਦੇ ਸਮੇਂ ਜਿਹੜਾ ਇਬਨ ਬਤੂਤਾ ਇਹ ਭਾਰਤ ਵਿੱਚ ਆਇਆ ਸੀਗਾ, ਠੀਕ ਹੈ। ਅਗਲਾ ਜੀ ਕੈਪਟਨ ਹਾਕਿਸ, ਇਹ ਆਇਆ ਸੀਗਾ ਜੀ ਜਹਾਂਗੀਰ ਦੇ ਸ਼ਾਸਨ ਕਾਲ ਦੌਰਾਨ, ਜਹਾਂਗੀਰ ਦੇ ਦਰਬਾਰ ਵਿੱਚ ਆਇਆ ਸੀ ਕੈਪਟਨ ਹਾਕਿਸ, ਠੀਕ ਹੈ ਜੀ। ਅਗਲਾ ਹੈਗਾ ਜੀ ਸਰ ਥਾਮਸ ਰੋ। ਜਦੋਂ ਸਰ ਥਾਮਸ ਰੋ ਭਾਰਤ ਆਇਆ ਸੀ ਤਾਂ ਉਸ ਸਮੇਂ ਜਿਹੜਾ ਮੁਗਲ ਸ਼ਾਸਕ ਸੀਗਾ ਉਹ ਜਹਾਂਗੀਰ ਸੀਗਾ, ਠੀਕ ਹੈ, ਉਸ ਦਾ ਰਾਜ ਸੀਗਾ। ਅਗਲਾ ਸ਼ਾਸਕ ਹੈਗਾ ਜੀ ਡਾਈਮੈਕਸ। ਡਾਈਮੈਕਸ ਜਿਹੜਾ ਸੀਗਾ ਇਹ ਆਇਆ ਸੀਗਾ ਜੀ ਮੌਰੀਆ ਸਾਮਰਾਜ ਦੇ ਸਮੇਂ, ਠੀਕ ਹੈ। ਮੌਰੀਆ ਜਿਹੜਾ ਰਾਜਾ ਸੀਗਾ ਬਿੰਦੂਸਾਰ, ਉਹਦੇ ਸ਼ਾਸਨ ਕਾਲ ਦੌਰਾਨ ਆਇਆ ਸੀਗਾ ਡਾਈਮੇਕਸ, ਠੀਕ ਹੈ। ਅਗਲਾ ਹੈਗਾ ਜੀ ਡਾਇਨੋਸੀਅਸ, ਇਹ ਆਇਆ ਸੀਗਾ ਜੀ ਅਸ਼ੋਕ ਦੇ ਦਰਬਾਰ ਵਿੱਚ ਤੇ ਅਸ਼ੋਕ ਦੇ ਸਮੇਂ ਜਦੋਂ ਅਸ਼ੋਕ ਦਾ ਰਾਜ ਸੀਗਾ ਭਾਰਤ ਤੇ, ਉਸ ਦੇ ਸਮੇਂ ਜਿਹੜਾ ਡਾਇਨੋਸੀਅਸ ਸੀਗਾ ਉਹ ਭਾਰਤ ਆਇਆ ਸੀ, ਠੀਕ ਹੈ ਜੀ। ਅਗਲਾ ਹੈਗਾ ਜੀ ਫਾਯਾਨ, ਇਹ ਜੀ ਵਿਕਰਮਾਦਿੱਤਿਆ ਦੇ ਸ਼ਾਸਨ ਕਾਲ ਦੌਰਾਨ ਭਾਰਤ ਆਇਆ ਸੀਗਾ ਤੇ ਜਿਹੜਾ ਵਿਕਰਮਾਦਿੱਤਿਆ ਸੀਗਾ ਇਹ ਚੰਦਰਗੁਪਤ ਦੂਜਾ ਸੀਗਾ, ਠੀਕ ਹੈ। ਚੰਦਰਗੁਪਤ ਦੂਜੇ ਨੇ ਵਿਕਰਮਾਦਿੱਤਿਆ ਦੀ ਉਪਾਧੀ ਧਾਰਨ ਕੀਤੀ ਹੋਈ ਸੀ, ਠੀਕ ਹੈ ਜੀ। ਅਗਲਾ ਹੈਗਾ ਜੀ ਬਾਰਾਬੋਸਾ। ਬਾਰਾਬੋਸਾ ਜਿਹੜਾ ਸੀਗਾ ਜੀ ਵਿਦੇਸ਼ੀ ਯਾਤਰੀ, ਇਹ ਆਇਆ ਸੀਗਾ ਕ੍ਰਿਸ਼ਨ ਦੇਵ ਰਾਏ ਦੇ ਸ਼ਾਸਨ ਕਾਲ ਦੌਰਾਨ, ਠੀਕ ਹੈ। ਕ੍ਰਿਸ਼ਨ ਦੇਵ ਰਾਏ ਵਿਜੇਨਗਰ ਸਾਮਰਾਜ, ਠੀਕ ਹੈ, ਉੱਥੇ ਆਪਾਂ ਪੜ੍ਹਦੇ ਹਾਂ, ਠੀਕ ਹੈ। ਉਹਨਾਂ ਦੇ ਸ਼ਾਸਨ ਕਾਲ ਦੌਰਾਨ ਬਾਰਾਬੋਸਾ ਜਿਹੜਾ ਸੀਗਾ ਇਹ ਭਾਰਤ ਆਇਆ ਸੀ। ਅਗਲਾ ਹੈਗਾ ਜੀ ਅਲਮਸੂਦੀ। ਅਲਮਸੂਦੀ ਜਿਹੜਾ ਸੀਗਾ ਇਹ ਮਹੀਪਾਲ ਪਹਿਲੇ ਦੇ ਸ਼ਾਸਨ ਕਾਲ ਦੌਰਾਨ ਭਾਰਤ ਆਇਆ ਸੀ। ਅਗਲਾ ਹੈਗਾ ਜੀ ਹਿਊਨਸਾਂਗ। ਹਿਊਨਸਾਂਗ ਜਿਹੜਾ ਸੀਗਾ ਜੀ ਇਹ ਹਰਸ਼ਵਰਧਨ ਦੇ ਸ਼ਾਸਨ ਕਾਲ ਦੌਰਾਨ ਭਾਰਤ ਆਇਆ ਸੀ। ਉਸ ਤੋਂ ਅਗਲਾ ਜੀ ਨਿਕੋਲਾ ਮੈਨੂਕੀ। ਨਿਕੋਲਾ ਮੈਨੂਕੀ ਜਿਹੜਾ ਸੀਗਾ ਜੀ ਇਹ ਔਰੰਗਜ਼ੇਬ ਜਿਹੜਾ ਮੁਗਲ ਸ਼ਾਸਕ ਸੀ ਉਸਦੇ ਸ਼ਾਸਨ ਕਾਲ ਦੌਰਾਨ ਭਾਰਤ ਆਇਆ ਸੀ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ। ਅਗਲਾ ਹੈਗਾ ਮਾਰਕੋ ਪੋਲੋ। ਮਾਰਕੋ ਪੋਲੋ ਜਿਹੜਾ ਸੀਗਾ ਜੀ ਇਹ ਕਿਆਲ ਜਿਹੜਾ ਸੀਗਾ ਪਾਂਡੇ ਰਾਜਾ ਸੀਗਾ ਉਹਦੇ ਸ਼ਾਸਨ ਕਾਲ ਦੌਰਾਨ ਭਾਰਤ ਆਇਆ ਸੀ। ਅਗਲਾ ਹੈਗਾ ਜੀ ਮੈਕਸਥਨੀਜ਼। ਮੈਕਸਥਨੀਜ਼ ਜਿਹੜਾ ਸੀਗਾ ਜੀ ਇਹ ਚੰਦਰਗੁਪਤ ਮੌਰੀਆ ਦੇ ਸ਼ਾਸਨ ਕਾਲ ਦੌਰਾਨ ਭਾਰਤ ਆਇਆ ਸੀ, ਠੀਕ ਹੈ ਜੀ। ਅਗਲਾ ਹੈਗਾ ਜੀ ਅਲਬਰੂਨੀ। ਅਲਬਰੂਨੀ ਜਿਹੜਾ ਸੀਗਾ ਜੀ ਇਹ ਮਹਿਮੂਦ ਗਜ਼ਨਵੀ ਦੇ ਸ਼ਾਸਨ ਕਾਲ ਦੌਰਾਨ ਭਾਰਤ ਆਇਆ ਸੀ। ਲਾਸਟ ਹੈਗਾ ਜੀ ਹੈਮਿਲਟਨ। ਹੈਮਿਲਟਨ ਜਿਹੜਾ ਸੀਗਾ ਵਿਦੇਸ਼ੀ ਯਾਤਰੀ, ਇਹ ਫਰੁਖਸੀਅਰ ਦੇ ਸਮੇਂ ਦੌਰਾਨ ਭਾਰਤ ਆਇਆ ਸੀਗਾ। ਜਿਹੜਾ ਫਰੁਖਸੀਅਰ ਸੀਗਾ ਜੀ ਇਸ ਦੇ ਸ਼ਾਸਨ ਕਾਲ ਦੌਰਾਨ ਜਿਹੜਾ ਹੈਮਿਲਟਨ ਸੀ ਇਹ ਭਾਰਤ ਆਇਆ ਸੀ, ਠੀਕ ਹੈ। ਤਾਂ ਹੋਪ ਸੋ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਕਿ ਐਗਜ਼ਾਮ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਨੇ ਉਹ ਬਣਾਉਂਦੇ ਰਹਾਂਗੇ, ਠੀਕ ਹੈ। ਇਸ ਤਰ੍ਹਾਂ ਦੇ ਇੰਪੋਰਟੈਂਟ ਟੌਪਿਕ ਦੀ ਵੀਡੀਓ ਆਪਾਂ ਬਣਾਉਂਦੇ ਰਹਾਂਗੇ, ਠੀਕ ਹੈ ਜੀ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।